ਸੁਧਾਰ ਕਲੱਬ ਸ਼ਾਹਕੋਟ ਵੱਲੋਂ ਰਾਮਗੜ੍ਹੀਆ ਚੌਂਕ ਵਿਖੇ ਕਰਵਾਈ ਜਾ ਰਹੀ ਸ਼੍ਰੀ ਰਾਮ ਲੀਲਾ ਡਰਾਮਾਟਿਕ ਕਲੱਬ ਦੀ ਪੇਸ਼ਕਸ਼ ਸ਼੍ਰੀ ਰਾਮ ਲੀਲ੍ਹਾ ਦੀ ਪੰਜਵੀਂ ਨਾਈਟ ਮੌਕੇ ਦੁਰਗਾ ਅਸ਼ਟਮੀ ਦਾ ਤਿਉਹਾਰ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਸਭ ਤੋਂ ਪਹਿਲਾਂ ਮਾਤਾ ਰਾਣੀ ਮੰਦਿਰ ਦੇ ਪੰਡਿਤ ਓਮ ਦੱਤ ਸ਼ਰਮਾ ਨੇ ਵਿਧੀ ਪੂਰਵਕ ਪੂਜਾ ਕੀਤੀ। ਉਪਰੰਤ ਪਰਮਿੰਦਰ ਸਿੰਘ ਪੰਡੋਰੀ, ਇੰਚਾਰਜ ਆਮ ਆਦਮੀ ਪਾਰਟੀ ਹਲਕਾ ਸ਼ਾਹਕੋਟ ਅਤੇ ਉਹਨਾਂ ਦੀ ਪਤਨੀ ਚਰਨਜੀਤ ਕੌਰ ਸਰਪੰਚ ਪੰਡੋਰੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਰੀਬਨ ਕੱਟ ਕੇ ਸ਼੍ਰੀ ਰਾਮ ਲੀਲਾ ਦਾ ਸ਼ੁਭ ਆਰੰਭ ਕੀਤਾ। ਇਸ ਮੌਕੇ ਮੁੱਖ ਮਹਿਮਾਨ ਪਰਮਿੰਦਰ ਸਿੰਘ ਪੰਡੋਰੀ ਅਤੇ ਚਰਨਜੀਤ ਕੌਰ ਪੰਡੋਰੀ ਵੱਲੋਂ ਮਾਤਾ ਦੁਰਗਾ ਦੀ ਪੂਜਾ ਕੀਤੀ ਗਈ ਤੇ ਕੰਜਕ ਪੂਜਨ ਕੀਤਾ ਗਿਆ। ਇਸ ਮੌਕੇ ਕਲਾਕਾਰਾਂ ਵੱਲੋਂ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਜੀਵਨ ਤੇ ਆਧਾਰਿਤ ਵੱਖ-ਵੱਖ ਦ੍ਰਿਸ਼ ਪੇਸ਼ ਕੀਤੇ ਗਏ। ਇਸ ਮੌਕੇ ਮੁੱਖ ਮਹਿਮਾਨ ਪਰਮਿੰਦਰ ਸਿੰਘ ਪੰਡੋਰੀ ਨੇ ਕਿਹਾ ਕਿ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਬੁਰਾਈ ਦਾ ਅੰਤ ਕਰਕੇ ਚੰਗਿਆਈ ਨੂੰ ਸਾਹਮਣੇ ਲਿਆਂਦਾ ਅਤੇ ਸਾਨੂੰ ਉਹਨਾਂ ਦੇ ਜੀਵਨ ਤੋਂ ਬਹੁਤ ਵੱਡੀ ਸੇਧ ਮਿਲਦੀ ਹੈ। ਉਹਨਾਂ ਸਮੂਹ ਸੰਗਤਾਂ ਨੂੰ ਦੁਰਗਾ ਅਸ਼ਟਮੀ ਅਤੇ ਦੁਸ਼ਹਿਰੇ ਦੇ ਤਿਉਹਾਰ ਦੀ ਵਧਾਈ ਦਿੱਤੀ। ਅੰਤ ਵਿੱਚ ਮਹਿਮਾਨਾਂ ਵੱਲੋਂ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਦਾ ਸਨਮਾਨ ਕੀਤਾ ਗਿਆ। ਸੁਧਾਰ ਕਲੱਬ ਦੀ ਟੀਮ ਵੱਲੋਂ ਮੁੱਖ ਮਹਿਮਾਨ ਪਰਮਿੰਦਰ ਸਿੰਘ ਪੰਡੋਰੀ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਸ਼ਰਧਾਲੂਆਂ ਨੂੰ ਸਮਾਜ ਸੇਵਕ ਧਰਮਵੀਰ ਅਰੋੜਾ ਦੀ ਦੇਖ ਰੇਖ ਹੇਠ ਪ੍ਰਸ਼ਾਦ ਵੰਡਿਆ ਗਿਆ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਅਸੀਂ ਹਲਕਾ ਸ਼ਾਹਕੋਟ ਦੇ ਵਿੱਚ, ਬਲਾਕ ਸ਼ਾਹਕੋਟ ਦੇ ਵਿੱਚ ਰਾਮਲੀਲਾ ਦੀਆਂ ਜੋ ਸਾਰੇ ਸ਼ਾਹਕੋਟ ਨੇ ਬੁਰਾਈ ਦੇ ਪ੍ਰਤੀ ਨੇਕੀ ਦੀ ਜਿੱਤ ਨੂੰ ਮੁੱਖ ਰੱਖਦਿਆਂ ਹੋਇਆਂ ਭਗਵਾਨ ਰਾਮ ਜੀ ਦੇ ਜੋ ਅੱਜ ਗੁਣ ਗਾਏ ਗਏ ਔਰ ਭਗਵਾਨ ਰਾਮ ਜੀ ਦੇ ਜੋ ਦਿੱਤੇ ਹੋਏ ਰਾਸਤੇ ਨੂੰ ਸਾਰਿਆਂ ਨੇ ਅਪਣਾਇਆ, ਮੈਂ ਉਸ ਚੀਜ਼ ਦੀਆਂ ਸ਼ਾਹਕੋਟ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵੀ ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਨੇ ਬੜਾ ਵਧੀਆ ਪ੍ਰੋਗਰਾਮ ਕੀਤਾ ਔਰ ਸਾਰੇ ਹਲਕੇ ਨੂੰ ਵਧਾਈ ਹੈ ਇਸ ਗੱਲ ਦੀ ਵੀ ਸਾਰੀ ਜੋ ਰਾਮਲੀਲਾ ਦੀ ਸਮੁੱਚੀ ਕਮੇਟੀ ਆ, ਉਹਨਾਂ ਨੇ ਬਹੁਤ ਹੀ ਸ਼ਰਧਾ ਨਾਲ ਇਹ ਤਿਉਹਾਰ ਮਨਾਇਆ ਦੁਸਹਿਰੇ ਦੇ ਪ੍ਰਤੀ। ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਆ ਜੋ ਸਮੇਂ ਸਿਰ ਪਹੁੰਚ ਕੇ ਸਾਰਿਆਂ ਦੇ ਨਾਲ ਆਪਦਾ ਹੱਥ ਵਟਾਉਂਦੇ ਆ। ਸੋ thank you ਸਾਰਿਆਂ ਦਾ ਮੈਂ ਕਰਦਾ, ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸਦੀਆਂ ਤੋਂ ਚੱਲੀ ਆ ਰਹੀ ਬੁਰਾਈ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਰਮਾਇਣ, ਜੋ ਕਿ ਸੁਧਾਰ ਕਲੱਬ ਸ਼ਾਹਕੋਟ ਦੇ ਵੱਲੋਂ ਰਾਮਲੀਲਾ ਦੇ ਰੂਪ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਗੜ੍ਹੀਆ ਚੌਂਕ ਸ਼ਾਹਕੋਟ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਈ ਜਾ ਰਹੀ ਹੈਗੀ ਆ। ਅੱਜ ਸੁਧਾਰ ਕਲੱਬ ਦੇ ਵੱਲੋਂ ਰਾਮਲੀਲਾ ਦੀ ਪੰਜਵੀਂ ਨਾਈਟ ਹੈਗੀ ਆ।
ਅੱਜ ਕੰਜਕਨ ਪੂਜਨ ਵੀ ਹੈਗਾ ਵਾ ਔਰ ਅਸੀਂ ਸਾਰੇ ਹੀ ਇਲਾਕਾ ਵਾਸੀਆਂ ਨੂੰ ਤੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਅੱਜ ਠੀਕ ਨੌਂ ਵਜੇ ਇੱਥੇ ਪਹੁੰਚੋ, ਭਗਵਾਨ ਸ਼੍ਰੀ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰੋ, ਮਾਤਾ ਰਾਣੀ ਜੀ ਦਾ ਜਿਹੜਾ ਨਰਾਤੇ ਹੈਗੇ ਆ, ਮਾਤਾ ਰਾਣੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੁਹਾਡੇ ਸ਼ਾਹਕੋਟ ਦੇ ਬੱਚੇ ਜਿਹੜੇ ਹੈਗੇ ਆ, ਉਹ ਆਰਟਿਸਟ, ਉਹ ਪਰਮਾਤਮਾ ਦੇ ਗੁਣ ਗਾ ਰਹੇ ਹੈਗੇ ਆ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈਗੀ ਆ, ਸਾਡੇ ਆਉਣ ਵਾਲੇ ਬੱਚੇ ਹੈਗੇ ਆ, ਇੱਕ ਤਾਂ ਉਹਨੂੰ ਪਰਮਾਤਮਾ ਨਾਲ ਜੋੜਿਆ ਜਾ ਸਕੇ, ਦੂਸਰਾ ਉਹਨੂੰ ਦੱਸਿਆ ਜਾ ਸਕੇ ਕਿ ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਹੈਗੀ ਆ, ਬੁਰਾਈ ਕਦੀ ਵੀ ਸਾਡੇ ਉੱਪਰ ਹਾਵੀ ਨਹੀਂ ਹੋ ਸਕਦੀ। ਸੋ ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਫਿਰ ਤੁਹਾਨੂੰ ਬੇਨਤੀ ਕਰਦਾ ਕਿ ਅੱਜ ਰਾਮਗੜ੍ਹੀਆ ਚੌਂਕ ਦੇ ਵਿੱਚ ਤੁਸੀਂ ਰਾਮਲੀਲਾ ਦੇਖਣ ਵਾਸਤੇ ਜ਼ਰੂਰ ਪਹੁੰਚੋ। ਜੈ। ਅੱਜ ਸਾਡੇ ਪੰਜਵੀਂ ਨਾਈਟ ਤੇ ਸਾਡੇ ਮੁੱਖ ਮਹਿਮਾਨ ਸਾਡੇ ਮਾਨਯੋਗ ਹਲ- ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸਰਦਾਰ ਪਰਮਿੰਦਰ ਸਿੰਘ ਪੰਡੋਰੀ ਜੀ ਪਹੁੰਚ ਰਹੇ ਹੈਗੇ ਆ। ਸੋ ਬੇਨਤੀ ਆ ਸਾਰਿਆਂ ਨੂੰ ਵੀ ਸਾਰੇ ਹੀ ਅੱਜ ਦੇ ਪ੍ਰੋਗਰਾਮ ਦੀ ਜਿਹੜੀ ਹੈਗੀ ਆ ਰੌਣਕ ਨੂੰ ਵਧਾਓ ਅਤੇ ਭਗਵਾਨ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਪ੍ਰਭੂ ਪ੍ਰੇਮੀ ਭਗਤਾਂ ਅੱਗੇ ਬੇਨਤੀ ਆ ਕਿ ਅੱਜ ਸਾਡੀ ਰਾਮਲੀਲਾ ਦੀ ਪੰਜਵੀਂ ਨਾਈਟ ਸ਼ੁਰੂ ਹੋਣ ਜਾ ਰਹੀ ਆ, ਜਿਸ ਦੀ ਓਪਨਿੰਗ ਸਰਦਾਰ ਪਰਮਿੰਦਰ ਸਿੰਘ ਜੀ ਪੰਡੋਰੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸ਼ਾਹਕੋਟ, ਆਪਣੇ ਕਰ ਕਮਲਾਂ ਦੇ ਨਾਲ, ਆਪਣੇ ਸਾਰੇ ਸਾਥੀਆਂ ਦੇ ਨਾਲ ਕਰ ਰਹੇ ਆ। ਅੱਜ ਅਸ਼ਟਮੀ ਦਾ ਦਿਨ ਆ, ਦੁਰਗਾ ਮਾਤਾ ਜੀ ਦਾ ਜਿਹੜਾ ਸਰੂਪ ਤੁਹਾਨੂੰ ਸਾਰਿਆਂ ਨੂੰ ਸੁੱਚੀਆਂ ਜੋਤਾਂ ਬਿਲਕੁਲ ਨਜ਼ਰ ਆਉਣਗੀਆਂ, ਜਿੱਦਾਂ ਤੁਸੀਂ ਪਹਾੜਾਂ ਦੇ ਵਿੱਚ ਮਾਤਾ ਜੀ ਦੇ ਕੋਲ ਬੈਠੇ। ਇਹ ਸਾਡੀ ਜਿਹੜੀ ਰਾਮਲੀਲਾ, ਇਹਦਾ ਬੂਟਾ ਸ- ਡਾਕਟਰ ਸੋਮ ਪ੍ਰਕਾਸ਼ ਜੀ ਪੁਰੀ, ਮੇਰੇ ਬਹੁਤ ਸਤਿਕਾਰਯੋਗ ਸ੍ਰੀ ਤਰਸੇਮ ਲਾਲ ਜੀ ਮਿੱਤਲ, ਉਸ ਤੋਂ ਬਾਅਦ ਅਸ਼ਵਨੀ ਢੰਡ ਜੀ, ਇਹਨਾਂ ਦੀ ਬਦੌਲਤ ਅੱਜ ਇਹ ਸਟੇਜ ਜਿਹੜਾ ਉਹਨਾਂ ਦੇ ਬੱਚੇ ਛੋਟੇ ਛੋਟੇ ਕੰਮ ਕਰ ਰਹੇ ਆ, ਇਹ ਸਾਰੇ ਉਹਨਾਂ ਦੀ ਪ੍ਰੇਰਨਾ ਦਾ ਸੂਤਰ ਆ। ਇਸ ਕਰਕੇ ਮੈਂ ਸਾਰਿਆਂ ਅੱਗੇ ਬੇਨਤੀ ਫੇਰ ਵਾਰ-ਵਾਰ ਕਰਦਾ ਕਿ ਟਾਈਮ ਸਿਰ ਪਹੁੰਚ ਕੇ ਮਹਾਮਾਈ ਦੇ ਆਸ਼ੀਰਵਾਦ ਲਵੋ। ਅੱਜ ਅਸ਼ਟਮੀ ਦੇ ਸਬੰਧ ਦੇ ਵਿੱਚ ਕੜਾਹ ਪ੍ਰਸ਼ਾਦ ਦਾ ਜਿਹੜਾ ਪੂਰੀ ਦੇਗ, ਪੂਰਾ ਪ੍ਰਸ਼ਾਦ ਸਾਰੇ ਪੰਡਾਲ ਦੇ ਵਿੱਚ ਧਰਮਵੀਰ ਜੀ ਅਰੋੜਾ ਵੱਲੋਂ ਵਰਤਾਇਆ ਜਾ ਰਿਹਾ। ਮੈਂ ਕਲੱਬ ਵੱਲੋਂ ਧਰਮਵੀਰ ਅਰੋੜਾ ਜੀ ਦਾ ਵੀ ਕੋਟਨ ਕੋਟਨ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਜੈ ਮਾਤਾ ਦੀ।